ਹਾਂਜੀ, ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਸਾਡੇ YouTube channel Chauhan dairy farm ਤੇ। ਅੱਜ ਦੀ ਵੀਡੀਓ ਬੁਢਲਾਡਾ ਏਰੀਆ, ਡਿਸਟ੍ਰਿਕਟ ਮਾਨਸਾ ਤੋਂ ਹੋਣ ਜਾ ਰਹੀ ਹੈ ਜੀ। ਪਿਛਲੇ ਸਾਲ ਹੀ ਇਹ ਝੋਟੀ ਰਵਾੜੀ ਤੋਂ ਗਈ ਹੈ ਹਰਿਆਣੇ ਚੋਂ, ਤੇ ਇਸ ਵਾਰ ਦੂਸਰੇ ਸੂਏ ਸੂਣਾ। ਪਹਿਲੇ ਸੂਏ ਚੌਦਾਂ ਕੇਜੀ ਪਲੱਸ ਦੁੱਧ ਦਿੱਤਾ ਇਸ ਝੋਟੀ ਨੇ। ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ YouTube channel ਜਾਂ Facebook page subscribe ਨਹੀਂ ਕੀਤਾ, ਫੋਲੋ ਨਹੀਂ ਕੀਤਾ, ਕਰ ਲਓ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੀ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਆਜੋ ਤੁਹਾਨੂੰ ਝੋਟੀ ਤੋਰ ਕੇ ਚੈੱਕ ਕਰਵਾ ਦਈਏ। ਬਹੁਤ ਸੋਹਣਾ ਥਣ ਹਵਾਨਾ ਬਣਾ ਰੱਖਿਆ ਜੀ, ਤੇ ਬਾਕੀ ਝੋਟੀ ਚੈੱਕ ਕਰ ਸਕਦੇ ਆਪਣੇ ਅੱਖੀਂ। ਬੁਢਲਾਡਾ ਏਰੀਆ, ਮਾਨਸਾ ਜ਼ਿਲ੍ਹਿਆਂ ਦੇ ਵਿੱਚ ਖੜੀ ਹੈਗੀ। ਗੱਬਣ ਐਮ ਚਾਰ ਸੌ ਛਿਆਹਠ ਦੀ ਹੈ। ਪਹਿਲੇ ਸੂਏ ਚੌਦਾਂ ਕੇਜੀ ਪਲੱਸ ਦੁੱਧ ਦਿੱਤਾ ਜੀ, ਇਸ ਵਾਰ ਦੂਸਰੇ ਸੂਏ ਸੂਣਾ। ਠੀਕ ਹੈ ਜੀ, ਪਿਛਲੇ ਸਾਲ ਹੀ ਰਵਾੜੀ ਤੋਂ ਗਈ ਹੈ। ਨੰਬਰ ਨੋਟ ਕਰ ਸਕਦੇ ਹੋ ਵੀਰ ਦਾ, ਅਠਾਨਵੇਂ ਸੱਤ ਚੌਵੀ ਸੱਠ ਇੱਕ ਤਰੇਹਠ। ਠੀਕ ਹੈ ਜੀ, ਥਣਾਂ ਪੱਖੋਂ ਚੈੱਕ ਕਰ ਸਕਦੇ ਹੋ, ਬਿਲਕੁਲ ਚਾਰ ਥਣ ਓਕੇ ਆ। ਅਗਰ ਤੁਸੀਂ ਵੀ ਆਪਣੇ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਫ੍ਰੀ ਐਡ ਹੈ ਜੀ ਲਵਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਤੇ ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ ਇੰਸਟਾ ਆਈਡੀ ਜੋ ਕਿ ਚੌਹਾਨ ਡੇਅਰੀ ਫਾਰਮ ਦੇ ਨਾਮ ਤੇ ਆ, ਸਬਸਕ੍ਰਾਈਬ ਕਰਿਓ, ਫੋਲੋ ਕਰਿਓ। ਧੰਨਵਾਦ।